ਕਿੰਨੇ ਸਾਲਾਂ ਤੋਂ ਰੁੜਦੇ ਪਏ ਜੀ?
ਇਹਨੂੰ ਤਾਂ ਸਾਡੇ ਜੰਮਣ ਤੋਂ ਪਹਿਲਾਂ ਲੋਕ ਰੁੜੀ ਜਾਣ ਡਏ ਆ, ਅਸੀਂ ਤਾਂ ਮਗਰੋਂ ਜੰਮੇ ਆ।
ਜਦੋਂ ਦੇਸ਼ ਆਜ਼ਾਦ ਸੱਤਰ ਸਾਲਾਂ ਤੋਂ।
ਹਾਂਜੀ, ਅਸੀਂ ਤਾਂ ਜਦੋਂ ਜੰਮੇ ਆ ਨਾ, ਅਸੀਂ ਤਾਂ ਪੁੱਛੋ ਵੀ ਲੰਮੇ ਹੋ ਗਏ ਆ। ਤੇ ਆ ਉਦੋਂ ਰੁੜੀ ਜਾਂਦੇ ਆ।
ਅੱਛਾ,
ਮੈਨੂੰ ਆ ਛੇ ਕੁ ਸੱਤ ਸੱਤ ਸੱਤਵਾਂ ਪਾਣੀ ਆ ਜਿਹੜਾ, ਜਿਹੜੀ ਮੇਰੀ ਜ਼ਿੰਦਗੀ ਦੇ ਵਿੱਚ ਸਾਡੀ ਪੈਲੀ ਖਰਾਬ ਹੋ ਜਾਂਦੀ ਆ, ਰੇਤ ਪੈ ਜਾਂਦੀ ਆ, ਢਹਿ ਜਾਂਦੀ ਆ, ਢਹਿ ਜਾਂਦੀ ਰਹਿ ਜਾਂਦੀ।
ਫਸਲ ਖਰਾਬ ਹੋ ਜੇ ਤੇ ਬੰਦਾ ਪੰਜ ਸਾਲ ਪੈਰਾਂ ਸਿਰ ਨਹੀਂ ਹੁੰਦਾ, ਕਰਜ਼ਾ ਚੜ ਜਾ।
ਹਾਂਜੀ ਹਾਂਜੀ,
ਤੁਸੀਂ ਇਹਦੇ ਜ਼ਮੀਨਾਂ ਹੀ ਢਹਿ ਗਈਆਂ ਫਿਰ ਬਣਾਉਣ ਤੇ।
ਸਾਡੀ ਜੀ ਜੇ ਫਸਲ ਖਰਾਬ ਹੋ ਜੇ ਤੇ ਇਹ ਸੋਚੀਦਾ ਵੀ ਚਲੋ ਇੱਕ ਸਾਲ ਬੀਜੀ ਨਹੀਂ, ਜਦੋਂ ਸਾਡੀ ਪੈਲੀ ਪੁੱਠੀ ਸਿੱਧੀ ਹੋ ਜਾਂਦੀ ਆ ਤੇ ਉਹ ਚ ਬੀਜੀ ਹੈਗੀ।
ਹੂੰ ਸਰਕਾਰ ਕੀ ਦਿੰਦੀ ਫਿਰ ਤਾਂ?
ਸਰਕਾਰ ਸਾਨੂੰ ਕੁਛ ਨਹੀਂ ਦਿੰਦੀ ਯਾਰ ਕਿ ਪੰਜ ਪੰਜ ਹਜ਼ਾਰ ਰੁਪਇਆ ਦਿੱਤਾ, ਉਹ ਵੀ ਦੋ ਦੋ ਹਜ਼ਾਰ ਰੁਪਇਆ ਪਟਵਾਰੀ ਖਾ ਗਏ।
ਅੱਛਾ,
ਹਾਂ,
ਹਾਂਜੀ, ਦੋ ਹਜ਼ਾਰ ਦੋ ਦੋ ਹਜ਼ਾਰ ਰੁਪਇਆ
ਹੈ
ਦੋ ਹਜ਼ਾਰ ਰੁਪਇਆ ਖਾ ਗਏ।
ਪਟਵਾਰੀਆਂ ਲੈ, ਕਈਆਂ ਨੂੰ ਮਿਲੇ ਨਹੀਂ, ਸਾਨੂੰ ਮਿਲੇ ਹੀ ਨਹੀਂ ਗੇ।
ਤੁਹਾਨੂੰ ਮਿਲੇ ਨਹੀਂ ਗਏ?
ਨਹੀਂ ਮਿਲੇ, ਦੋ ਕਿੱਲਿਆਂ ਦੇ ਮਿਲੇ ਨਹੀਂ ਗੇ,
ਐਮਐਲਏ ਸਾਹਿਬ ਨੇ ਅੱਜ ਐਮਐਲਏ ਸਾਹਿਬ ਨੇ ਬੋਲਿਆ,
ਵੱਟ ਨਾ ਵੱਟ, ਵੱਟ
ਹਾਂਜੀ,
ਐਮਐਲਏ ਸਾਹਿਬ
ਨਾ ਵੱਟ, ਸਾਉਣ ਦਾ ਮੀਂਹ ਜੇ ਵੇਖਿਆ ਵੀ ਵੱਟ ਨਾ ਵੱਟ ਛੱਡ ਜਾਂਦਾ ਤੇ ਵੱਟ ਨਾ ਵੱਟ ਮੁਆਵਜ਼ਾ ਵੀ ਨਹੀਂ ਸਰਕਾਰ ਨੇ
ਵੱਟ ਨਾ ਵੱਟ ਛੱਡ ਜਾਂਦਾ ਸਰਕਾਰ। ਹਾਂ, ਮੁਆਵਜ਼ਾ
ਐਮਐਲਏ ਸਾਹਿਬ ਨੇ ਇੱਥੇ ਇਹ ਚੱਕਰ ਬਣ ਗਿਆ ਵੀ ਜਿਹੜੇ ਜਾ ਕੇ ਮੁੱਠ 'ਚ ਪੈਸੇ ਦੇ ਦਿੱਤੇ ਆ, ਉਹ ਭਾਵੇਂ ਬੰਨੂ ਦੂਜੇ ਬੰਨੇ ਬੈਠਾ, ਕੁਛ ਵੀ ਨਹੀਂ ਮਰਿਆ ਉਹਦਾ, ਉਹਨੂੰ ਪੈਸਾ ਪੂਰਾ ਮਿਲਿਆ।
ਚਹੇਤਿਆਂ ਨੂੰ ਦਿੱਤੇ ਨੇ। ਅੱਛਾ, ਕਿਵੇਂ ਗੱਲ ਹੈ ਸਰਦਾਰ ਸਾਹਿਬ?
ਠੀਕ ਆ।
ਹੈਂ
ਠੀਕ ਆ। ਘਰਾਂ 'ਚ ਤਰੇੜਾਂ ਪਈਆਂ ਵਾ, ਕੋਈ ਨਹੀਂ ਮੁਆਵਜ਼ਾ ਦਿੱਤਾ। ਕਈਆਂ ਦੇ ਪਸ਼ੂ ਮਰ ਗਏ ਆ, ਘਰ ਢਹਿ ਗਿਆ, ਕਿਸੇ ਨੂੰ ਕੁਝ ਨਹੀਂ ਮਿਲਿਆ। ਸਰਕਾਰ ਜੋ ਮਰਜ਼ੀ ਅੱਜ ਕਹੀ ਜਾਵੇ।
ਜੀ।
ਹਾਂਜੀ,
ਜੇ ਸਰਕਾਰ ਨੇ ਪੁਲ ਬਣਾਉਣੇ ਆ, ਲੀਹਾਂ ਬਣਾਉਣੀਆਂ, ਇਹ ਕਰੋੜ ਕਰੋੜ ਰੁਪਈਆ ਕਿੱਲੇ ਦਿੰਦੇ ਆ ਸਾਨੂੰ। ਇਹ ਇਹ ਸਾਰੀ ਹੈਡ ਤੋਂ ਗਾੜੀ ਇੱਕ ਸਰਕਾਰੀ ਕਿੱਲਾ ਵੀ ਨਹੀਂ ਗਾ,
ਉਹ ਜਿਹੜਾ ਪੁਲ ਲੋਕਾਂ ਦੀ ਮਾਲਕੀ 'ਚ ਬਣਿਆ। ਅੱਛਾ,
ਸਾਰੀ ਮਾਲਕੀ ਜ਼ਮੀਨ।
ਇਹ ਪਿੱਛੇ ਹੀ ਹੋਊਗਾ ਹੋਊਗਾ ਅੱਗੇ ਨਹੀਂ ਨਾਲ ਕੀ ਜ਼ਮੀਨਾਂ।
ਹਾਂ
ਅਸੀਂ ਆਨੇ ਵੀ ਜੇ ਸਰਕਾਰ ਨੇ ਪਾਣੀ ਛੱਡਣਾ, ਸਾਨੂੰ ਪੰਜਾਹ ਪੰਜਾਹ ਲੱਖ ਰੁਪਈਆ ਕਿੱਲੇ ਦੇਣਾ ਤੇ ਅਸੀਂ ਹੋਰ ਕਿਤੇ ਜਾ ਕੇ ਲੈ ਲਾਂਗੇ।
ਹਾਂ
ਸਾਡਾ ਰੋਜ਼ ਲੱਭ ਨਹੀਂ ਮਿਲਣਾ।
ਹਾਂ ਬਿਲਕੁਲ ਜੀ। ਇੱਕ ਕਰੋੜ ਰੁਪਈਆ ਵੇਖੋ, ਜੇ ਬ੍ਰਿਜ ਬਣਾਇਆ ਤੇ ਇੱਕ ਕਰੋੜ ਰੁਪਈਆ ਦਿੱਤਾ। ਇਹ ਕਹਿੰਦੇ ਵੀ ਸਾਨੂੰ ਪੰਜਾਹ ਲੱਖ ਹੀ ਦੇਣਾ, ਅਸੀਂ ਦਰਿਆ ਤੋਂ ਬਾਹਰ ਹੋ ਜਾਂਦੇ ਆ। ਉਹ ਆਏ ਸਾਲ ਵੇਖੋ ਕਿਸੇ ਦੀ ਮਾਲਕੀ 'ਚ ਕੋਈ ਪਾਣੀ ਛੱਡ ਸਕਦਾ? ਤੁਸੀਂ ਕੋਰਟ ਦਾ ਦਰਵਾਜ਼ਾ ਨਹੀਂ ਖੜਕਾਇਆ ਕੋਈ?
ਕਟਾਰੀਆ
ਪੰਚਾਇਤਾਂ ਨੇ ਮਤੇ ਪਾਏ, ਹੁਣ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਹੋਵੇ।
ਜੀ, ਇੱਥੇ ਬਥੇਰੀ ਦੁਨੀਆ ਰੌਲਾ ਪਾਉਂਦੀ, ਪਿੱਟੀ ਜਾਂਦੀ, ਜਦੋਂ ਪਾਣੀ ਆਦਾ ਲੋਕ ਰੁੜ ਜਾਂਦੇ, ਪੈਸਾ ਲੋਕਾਂ ਨੂੰ ਲਾਉਣ ਜੋਗਾ ਰਹਿ ਨਹੀਂ ਜਾਂਦਾ। ਕੋਰਟ 'ਚ ਵੀ ਪੈਸੇ ਤੋਂ ਬਗੈਰ ਗੱਲ ਨਹੀਂ ਬਣਦੀ।
ਆਲੂ ਵਾਲੇ ਸਾਹਿਬ ਨੇ ਆ, ਪਹਿਲਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਕਿ ਕੀ ਬਣਦਾ, ਕੀ ਨਹੀਂ ਬਣਦਾ, ਕੀ ਨਹੀਂ ਬਣਦਾ।
ਅੱਛਾ, ਹੂੰ
ਇਹ ਤਾਂ ਹੁਣ ਸਾਰਾ ਸੰਘਰਸ਼ ਕਮੇਟੀ ਉੱਠੀ ਆ, ਹਾਰਟ ਪੀੜ ਸੰਘਰਸ਼ ਕਮੇਟੀ, ਇਹਨਾਂ ਨੇ ਸਾਰਿਆਂ ਨੂੰ ਜਾਗਰੂਕ ਕੀਤਾ ਵਾ।
ਹੂੰ
ਸਾਡਾ ਏਰੀਆ ਮੁੰਡਾ ਪਿੰਡ ਆ ਜੀ, ਉੱਥੇ ਮਾਲਕੀ ਜ਼ਮੀਨਾਂ ਦੇ ਵਿੱਚ ਰੇਤਾ ਪੈ ਗਈ ਆ, ਕਣਕਾਂ ਨਹੀਂ ਬੀਜੀਆਂ ਗਈਆਂ ਲੋਕਾਂ ਨੂੰ, ਤੇ ਗਵਰਨਮੈਂਟ ਨੇ ਪੁੱਛਿਆ ਨਹੀਂ ਆਣ ਕੇ।
ਹੂੰ
ਖਾਲਸਾ ਨਾ ਰੇਤਾ ਚੁੱਕਣ ਦਿੱਤੀ ਹੈ।
ਤੇ ਰੇਤਾ ਚੁੱਕਣ ਨਹੀਂ ਦਿੱਤੀ ਤੁਹਾਨੂੰ?
ਖਾਲਸਾ ਨੇ ਸਾਡਾ ਪੰਦਰਾਂ ਕਿਲੋਮੀਟਰ ਬੰਨ ਮੱਧਾ ਹੋਣਾ ਤੇ ਰੇਤਾ ਚੁੱਕ ਚੁੱਕ ਕੇ ਪੈਲੀਆਂ ਸਾਡੀਆਂ ਪੱਧਰੀਆਂ ਕਰਕੇ ਦਿੰਦਾ।
ਹਾਂ,
ਅਜੇ ਤੱਕ ਮੌਕਾ ਵੇਖ ਸਕਦੀ ਜਾ ਕੇ ਗਵਰਨਮੈਂਟ, ਤੇ ਸਾਨੂੰ ਇੱਕ ਦੁੱਕੀ ਨਹੀਂ ਦਿੱਤੀ, ਕਣਕ ਵੀ ਨਹੀਂ ਸਾਡੀ ਤੇ ਬੀਜੀ ਗਈ,
ਹੂੰ ਹੂੰ
ਰੇਤਾ ਜੇ ਚੁੱਕਣ ਦੇਣ ਤੇ
ਰੇਤਾ ਚੁੱਕਣ ਨਹੀਂ ਦਿੱਤੀ
ਤੇ ਬੰਨ ਵੀ ਕਹਿੰਦੇ ਤੁਸੀਂ ਵਾਲੇ ਲੋਕਾਂ ਦੀ ਮਾਲਕੀ 'ਚ ਬੱਝੇ ਨੇ।
ਤੇ ਹੋਰ ਮਾਲਕੀ ਚ ਵੱਜੇ ਆ ਜੀ। ਹੁਣ ਅਸੀਂ ਟਾਈਮ ਸਾਰ ਲਈ ਆਪਣਾ ਜਿਹੜਾ ਕੋਈ ਬੰਨ ਵੱਜੋ
ਹੂੰ
ਜੇ ਰੇਤ ਚੁੱਕਣ ਦੇਣ ਨਾ
ਬੰਨੋ, ਉਹ ਸਾਰੀਆਂ ਮਾਲਕੀ ਆਪਣੇ।
ਹਾਂ
ਤੇ ਦਰਿਆਵਾਂ ਦੀ ਖਲਾਈ ਹੋ ਸਕਦੀ, ਦਰਿਆ ਫਿਰ ਉਛਲਦੇ ਨਹੀਂ ਆ, ਪਾਣੀ ਨਹੀਂ ਬਾਹਰ ਆਉਂਦਾ।
ਬਿਲਕੁਲ ਜੀ। ਦੇਖੋ ਦਰਿਆ ਵਿੱਚੋਂ ਢਿੱਡ ਕੱਢ ਗਏ ਨੇ, ਜਿਵੇਂ ਵੀਰ ਨੇ ਕਿਹਾ ਵੀ ਰੇਤਾ ਪੈ ਗਈ ਏ, ਵੀ ਜੇ ਜ਼ਿਮੀਦਾਰ ਨੂੰ ਰੇਤ ਚੁੱਕਣ ਦੇਣ ਤੇ ਨਾਲੇ ਦਰਿਆ ਦੀ ਖਲਾਈ ਹੁੰਦੀ ਏ ਤੇ ਨਾਲੇ ਜ਼ਿਮੀਦਾਰਾਂ ਨੂੰ ਮੁਆਵਜ਼ੇ ਦੀ ਲੋੜ ਨਹੀਂ ਤੇ ਅਰਦਾਸ ਕਰਿਆ ਕਰਨਗੇ ਪਾਣੀ ਆਵੇ, ਰੇਤ ਆਵੇ। ਠੀਕ ਹੈ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਹ ਵੇਖੋ ਜੀ ਜਿਹੜਾ ਪੁਲ ਹੈ ਇੱਧਰ, ਜਿੱਥੇ ਉਹਦੀ
ਹੁਣ ਪਿੱਛੇ ਜਿਹੜਾ ਏਰੀਆ ਸਾਰਾ ਡੁੱਬ ਗਿਆ, ਜਦੋਂ ਮਰ ਗਿਆ ਸਾਰਾ, ਉਦੋਂ ਇਹ ਗਾਹ ਨੂੰ ਪਾਣੀ ਰਿਲੀਜ਼ ਕਰ ਦਿੰਦੇ, ਗਾੜਲਿਆਂ ਨੂੰ ਡੋਬ ਦਿੰਦੇ।
ਇੱਥੇ ਖੜ ਕੇ ਕਹਿੰਦੇ ਜੀ ਪਾਕਿਸਤਾਨ ਹੈ ਜੀ, ਆ ਅਗਲਾ ਏਰੀਆ ਪਾਕਿਸਤਾਨ ਦਾ ਸਰਦਾਰ ਸਾਹਿਬ।
ਜਿੱਥੇ ਅੰਗਰੇਜ਼ਾਂ।
ਨਹੀਂ, ਇਹ ਸਾਰਾ ਪੰਜਾਬ ਦਾ ਹਿੱਸਾ ਹੈ ਜੀ।
ਹੂੰ
ਇਹ ਫਿਰੋਜ਼ਪੁਰ ਤੱਕ ਸਾਰਾ ਪੰਜਾਬ ਦਾ ਹਿੱਸਾ, ਜਿੰਨਾ ਵੀ ਨੁਕਸਾਨ ਜਿਹੜਾ ਇਹ ਆ ਹੈਡ ਆ, ਤਕਰੀਬਨ ਪੰਜਾਬ ਦਾ ਹਿੱਸਾ ਖਰਾਬ ਕਰਦਾ ਹਰ ਸਾਲ।
ਵੀ ਸੱਠ ਕਿਲੋਮੀਟਰ ਇੱਥੋਂ ਪੰਜਾਬ ਦਾ ਬਾਰਡਰ ਲਾਈਨ ਹੋਣੀ ਹੈ ਤੇ ਸੱਠ ਕਿਲੋਮੀਟਰ ਦੇ ਘੇਰੇ 'ਚ ਸੈਂਕੜੇ ਪਿੰਡ ਆਉਂਦੇ ਨੇ।
ਹਾਂਜੀ।
ਹਜ਼ਾਰਾਂ ਕਿੱਲੇ ਜ਼ਮੀਨ ਆਉਂਦੀ ਏ ਤੇ ਇੱਥੇ ਖੜ ਕੇ ਹਰੇਕ ਲੀਡਰ ਇਹ ਬਿਆਨ ਦੇ ਦਿੰਦਾ ਜੀ ਵਾਧਾ ਪਾਣੀ ਪਾਕਿਸਤਾਨ ਨੂੰ ਛੱਡਤਾ ਹੈ। ਆ ਆ ਤੁਸੀਂ ਪਾਕਿਸਤਾਨ ਦੇ ਰਹਿਣ ਵਾਲੇ ਜੇ?
ਨਹੀਂ ਜੀ, ਫਤਿਹਗੜ੍ਹ ਸਭਰਾ ਜੀ।
ਆਏ ਸਾਲ ਰੁੜਦੇ ਹੋ?
ਹਾਂਜੀ ਹਾਂਜੀ, ਹਰ ਸਾਲ। ਹੁਣ ਜ਼ਮੀਨਾਂ ਸਾਡੀਆਂ ਢਾਈਆਂ, ਦਸ ਦਸ ਫੁੱਟ, ਛੇ ਛੇ ਫੁੱਟ ਰੇਤਾ ਪਈ ਹੋਈ ਹੈ ਜੀ। ਕਿਸੇ ਤੇ ਕਣਕ ਨਹੀਂ ਬੀਜੀ ਗਈ ਅਜੇ, ਉਵੇਂ ਪੈਲੀਆਂ ਬੰਜਰ ਪਈਆਂ ਜੀ।